Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ 30 ਜਨਵਰੀ ਦਿਨ ਮੰਗਲਵਾਰ ਨੂੰ ਅੱਜ ਦੇ ਕੁਝ ਮੁੱਦੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾ ਮਸਲਾ ਆਪਾਂ ਤੁਹਾਡੇ ਨਾਲ ਸਾਂਝਾ ਕਰਨਾ, ਅਮਰੀਕਾ ਦੇ ਵਿੱਚ ਨੌਕਰੀਆਂ ਦੇ ਉੱਤੇ ਕੱਟ ਲਗਾਤਾਰ ਜਾਰੀ ਹੈ, ਇਹਦੇ ਬਾਰੇ ਅਪਡੇਟ ਦਵਾਂਗੇ। ਦੂਜਾ, Apple Vision Pro ਇੱਕ ਨਵਾਂ ਡਿਵਾਈਸ ਜਿਹੜਾ ਕਿ ਪਿਛਲੇ ਸਾਲ ਅਨਾਉਂਸ ਕੀਤਾ ਸੀ, ਥੋੜ੍ਹੇ ਜਿਹੇ ਦਿਨ ਬਾਅਦ ਆ ਰਿਹਾ, ਉਹਦੇ ਬਾਰੇ ਅਮਰੀਕਾ ਦੇ ਵਿੱਚ ਚਰਚਾ ਹੋ ਰਹੀ ਹੈ। ਤੀਜੀ ਗੱਲਬਾਤ, ਅੱਜ ਫੈਡਰਲ ਰਿਜ਼ਰਵ ਦੀ ਮੀਟਿੰਗ ਆ ਅੱਜ ਤੇ ਕੱਲ, ਇਹਦੇ ਵਿੱਚ ਵਿਆਜ ਦਰਾਂ ਬਾਰੇ ਅਪਡੇਟ ਹਜੇ ਤੱਕ ਜਦੋਂ ਤੁਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਉਦੋਂ ਤੱਕ ਸਾਡੇ ਕੋਲ ਨਹੀਂ ਆਈ ਤੇ ਇਹਦੇ ਬਾਰੇ ਗੱਲਬਾਤ ਆ। ਤੇ ਇੱਕ ਬੱਚੇ ਦੀ ਮੌਤ ਕਾਰਨ ਮੈਟਾ, ਜਿਹੜੀ ਕਿ ਇੰਸਟਾਗ੍ਰਾਮ ਦੀ ਪੇਰੈਂਟ ਕੰਪਨੀ ਆ, ਉਹਦੇ ਉੱਤੇ ਕੇਸ ਕੀਤਾ ਇੱਕ ਰਿਪਰੈਜ਼ੈਂਟੇਟਿਵ ਨੇ ਤੇ ਬਾਹਰ ਕੰਪਨੀ ਉੱਪਰ ਕੇਸ ਦਾ ਮਾਮਲਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ। UPS ਨੇ 12,000 ਨੌਕਰੀਆਂ ਕੱਟ ਕਰਨੀਆਂ ਆ, ਇਹਨਾਂ ਦਾ ਜਿਹੜਾ ਪਲਾਨ ਆ ਜਿਹਦੇ ਤਹਿਤ ਇਹ $1 ਬਿਲੀਅਨ ਕਾਸਟ ਬਚਾਉਣੀ ਚਾਹੁੰਦੇ ਆ। ਅੱਜ ਮੰਗਲਵਾਰ ਨੂੰ ਇਹ ਜਾਣਕਾਰੀ ਸਾਹਮਣੇ ਆਈ ਹੈ। ਲੇ ਆਫ ਦੇ ਨਾਲ ਲਗਭਗ 2.4% ਇਹਨਾਂ ਦੀ ਗਲੋਬਲ ਵਰਕਫੋਰਸ, ਰਫਲੀ ਜੇਕਰ ਇਹਦਾ ਅੰਦਾਜ਼ਾ ਲਾਇਆ ਜਾਵੇ ਤੇ 4,95,000, ਲਗਭਗ 75% ਜਿਹੜੀ ਇਹਨਾਂ ਦੀਆਂ ਜੌਬਸ ਦੇ ਵਿੱਚੋਂ ਜਿਹੜੀ ਹੈਗੀ ਹੈ ਜੌਬ ਰਿਡਕਸ਼ਨ 2024 ਦੇ ਪਹਿਲੇ ਅੱਧ ਦੇ ਵਿੱਚ ਆ ਰਹੀ ਆ। ਇਹ ਵੀ ਜਾਣਕਾਰੀ ਜਿਹੜੀ ਆ ਇਹਨਾਂ ਨੇ ਦਿੱਤੀ ਆ। ਤੇ ਦੂਜਾ ਉਹ ਕਹਿੰਦੇ ਵੀ ਇਹ ਜੌਬ ਰਿਟਰਨ ਨਹੀਂ ਹੋਣੀਆਂ। ਲਗਭਗ 2.4% ਇਹਨਾਂ ਦੀ ਗਲੋਬਲ ਵਰਕ ਫੋਰਸ, ਉਹਦੇ ਵਿੱਚੋਂ ਇਹ ਨੌਕਰੀਆਂ ਜਿਹੜੀਆਂ ਕੱਢੀਆਂ ਜਾ ਰਹੀਆਂ। ਇੱਕ ਜਿਹੜੀ ਚੇਂਜ ਆ ਉਹ ਅੱਗੇ ਆ ਰਹੀ ਆ ਕੰਮ ਕਰਨ ਦੇ ਤਰੀਕੇ ਦੇ ਵਿੱਚ। ਜਿਹੜੇ ਇਹਨਾਂ ਦੇ ਚੀਫ ਫਾਈਨੈਂਸ਼ੀਅਲ ਆਫੀਸਰ ਨੇ ਬ੍ਰਾਇਨ ਨਿਊਮੈਨ, ਉਹਨਾਂ ਨੇ ਇਹ ਅੱਜ ਜਾਣਕਾਰੀ ਦਿੱਤੀ ਹੈ ਇਨਵੈਸਟਰਸ ਨੂੰ। ਉਹ ਕਹਿੰਦੇ ਜਿਹੜਾ ਵੋਲਿਊਮ ਸਿਸਟਮ ਦੇ ਵਿੱਚ ਆ ਰਿਹਾ ਹੈ ਤੇ ਅਸੀਂ ਐਕਸਪੈਕਟ ਨਹੀਂ ਕਰ ਰਹੇ ਕਿ ਇਹ ਜੌਬਸ ਜਿਹੜੀਆਂ ਵਾਪਸ ਆਉਣਗੀਆਂ ਤੇ ਇਹਨਾਂ ਨੂੰ ਆਪਰੇਟ ਕਰਨ ਦੇ ਉਹ ਦੂਜੇ ਤਰੀਕੇ ਲੱਭ ਰਹੇ ਆ। ਕੰਪਨੀ ਦਾ ਬਿਜ਼ਨਸ ਸਫਰ ਹੋਇਆ ਬਹੁਤ ਸਮਾਂ ਤੇ ਜਿਹੜਾ ਰੈਵਨਿਊ ਆ 24.9 ਬਿਲੀਅਨ ਡਾਲਰ ਦਾ ਫੋਰਥ ਕੁਆਟਰ ਦੇ ਵਿੱਚ 2023 ਦੇ ਵਿੱਚ ਤੇ 7.8% ਡਾਊਨ ਆ ਬਿਲਕੁਲ ਇਸੇ ਸਾਲ ਨੂੰ ਜੇਕਰ ਦੇਖਿਆ ਜਾਵੇ ਇੱਕ ਸਾਲ ਪਹਿਲਾਂ, ਤੇ ਜਿਹਦੇ ਵਿੱਚ ਇਹ ਡਿਮਾਂਡ ਜਿਹੜੀ ਵੱਖਰੇ ਤਰ੍ਹਾਂ ਦੀ ਸਾਹਮਣੇ ਆਈ ਆ। ਜਿਹੜੇ ਚੀਫ ਐਗਜ਼ੀਕਿਊਟਿਵ ਨੇ ਕਰਾਲ ਟੋਮ, ਇਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਆ, ਉਹਦੇ ਵਿੱਚ ਇਹ ਕਿਹਾ ਕਿ 2023 ਇੱਕ ਯੂਨੀਕ ਤੇ ਡਿਫਰੈਂਟ ਈਅਰ ਸੀਗਾ, ਜਿਹਦੇ ਵਿੱਚ ਅਸੀਂ, ਉਹ ਕਹਿੰਦੇ, ਅਸੀਂ ਆਪਣੇ ਇਹਨੂੰ ਕੰਟਰੋਲ ਕਰਨ ਦੇ ਉੱਤੇ ਖਾਸ ਤੌਰ ਦੇ ਉੱਤੇ ਫੋਕਸ ਕੀਤਾ। ਹੁਣ ਇਹ ਨੌਕਰੀਆਂ ਕਿੰਨੀਆਂ ਕੁ ਘਟਦੀਆਂ ਆ? ਇੱਕ ਤੇ ਇਹਦੇ 'ਚ ਇਹਨਾਂ ਨੇ ਖਾਸ ਤੌਰ ਤੇ ਜਿਹੜਾ UPS ਨੇ ਦੱਸਿਆ ਵੀ ਲੇਬਰ ਕਾਸਟ ਬਹੁਤ ਜ਼ਿਆਦਾ ਆ।
ਪਿਛਲੀ ਸਮਰ ਦੇ ਵਿੱਚ ਇੱਕ ਇਹਨਾਂ ਨੇ ਨਵੀਂ ਡੀਲ ਜਿਹੜੀ ਟੀਮਸਟਰਸ ਦੇ ਨਾਲ ਕੀਤੀ ਸੀ, ਉਹਦੇ ਵਿੱਚ ਸੀਗਾ ਕਿ 55% ਜਿਹੜੇ 5 ਸਾਲਾਂ ਦੇ ਵਿੱਚ ਇਹਨਾਂ ਨੇ ਕੁਝ ਵਰਕਰਸ ਉੱਤੇ ਗਏ ਆ, ਤਾਂ ਉਹ ਕਾਸਟ ਕਿਤੇ ਨਾ ਕਿਤੇ ਕੰਪਨੀ ਨੂੰ ਪੈ ਰਹੀ ਆ। ਕੰਪਨੀ ਦੀ ਸੇਲ ਆਊਟਲੁੱਕ 2024 ਦੇ ਲਈ ਦੱਸੀ ਜਾ ਰਹੀ ਕਿ ਡਿਸਅਪੁਆਇੰਟਡ ਇਨਵੈਸਟਰਸ ਦੇ ਲਈ, ਤੇ ਕੰਪਨੀ ਨੇ ਪ੍ਰੋਜੈਕਟ ਇਹ ਕੀਤਾ ਕਿ ਰੈਵਨਿਊ 92 ਬਿਲੀਅਨ ਤੋਂ ਲੈ ਕੇ 94.5 ਬਿਲੀਅਨ ਦੇ ਨਾਲ ਨਾਲ ਵਿਚਕਾਰ ਵਿਚਕਾਰ ਜਿਹੜਾ ਕਿ 1% ਵਾਧਾ, 1% ਤੋਂ ਲੈ ਕੇ 3.8% ਤੱਕ ਵਾਧਾ ਦੱਸਿਆ ਜਾ ਰਿਹਾ। ਸੋ ਇਹਦੇ ਇਸ ਸਬੰਧ ਦੇ ਵਿੱਚ ਤੇ UPS stock 7.8% ਜਿਹੜਾ ਉਹ ਡਾਊਨ ਵੀ ਇਹਦੇ ਨਾਲ ਗਿਆ ਜਦੋਂ ਇਹਨਾਂ ਨੇ ਇਹ ਅਨਾਉਂਸਮੈਂਟ ਕੀਤੀ ਆ। ਹੁਣ ਲੇ ਆਫ ਕੋਈ ਨਵੀਂ ਗੱਲ ਨਹੀਂ ਆ, ਪਿਛਲੇ ਸਾਲ ਦੇ ਵਿੱਚ ਵੀ ਕਿੰਨੀਆਂ ਲੇ ਆਫਸ ਹੋਈਆਂ ਸੀ ਤੇ ਐਤਕੀ ਵੀ ਇਹ ਸਿਲਸਿਲਾ ਉਸੇ ਤਰ੍ਹਾਂ ਜਾਰੀ ਰਹਿਣਾ। ਜਿਹੜੀ ਖਾਸ ਕਰ ਟੈਕ ਇੰਡਸਟਰੀ ਆ, ਉਹਦੇ ਵਿੱਚ 2,40,000 ਤੋਂ ਜ਼ਿਆਦਾ ਨੌਕਰੀਆਂ 2023 ਦੇ ਵਿੱਚ ਗਈਆਂ ਸੀ ਤੇ ਜਿਹੜੀਆਂ ਉਹ ਤੋਂ ਇੱਕ ਸਾਲ ਪਹਿਲਾਂ ਨਾਲੋਂ 50% ਹਾਇਰ ਦੱਸੀਆਂ ਗਈਆਂ। ਇਸ ਸਾਲ ਦੇ ਜਿਹੜਾ ਪਿਛਲੇ ਸਾਲ ਦੇ ਸ਼ੁਰੂ ਦੇ ਵਿੱਚ ਵੀ ਜਿਹੜੀ ਮਾਰਕ ਵਰਕ ਫੋਰਸ ਰਿਡਕਸ਼ਨ ਆ, ਉਹਦਾ ਵੱਡੇ ਵੱਡੇ ਜਿਹੜੇ ਟੈਕ ਨਾਂ ਨੇ, ਗੂਗਲ, ਐਮਾਜ਼ਨ, ਮਾਈਕਰੋਸਾਫਟ, ਇਹਨਾਂ ਦੇ ਖਾਤੇ ਦੇ ਵਿੱਚ ਆਈਆਂ ਸੀ ਤੇ ਇਹਨਾਂ ਨੇ ਬਹੁਤ ਬੰਦੇ ਆਪਣੇ ਕੱਢੇ ਸੀ ਤੇ ਥੋੜਾ ਜਿਹਾ ਸਲੋ ਡਾਊਨ ਹੋਇਆ ਸੀ ਸਮਰ ਤੇ ਫਾਲ ਦੇ ਵਿੱਚ, ਪਰ ਲੱਗਦਾ ਇਹ ਆ ਕਿ ਇਹ ਮੁੜ ਕੇ ਇੱਕ ਵਾਰੀ ਫੇਰ ਜਿਹੜੇ ਰੈਂਪ ਅਪ ਹੋਣਗੇ। ਤੇ ਜਿਹੜੇ ਅਰਥ ਸ਼ਾਸਤਰੀ ਨੇ ਉਹ ਵੀ ਇਸ ਵੇਲੇ ਦੱਸ ਰਹੇ ਆ ਕਿ ਹਾਲਾਂਕਿ ਰਿਸੈਸ਼ਨ ਦਾ ਕੋਈ ਐਡਾ ਵੱਡਾ ਸਾਈਨ ਨਹੀਂ ਦਿਸਦਾ, ਉਹ ਆਸਵੰਦ ਨੇ ਇਸ ਗੱਲ ਦੇ ਲਈ, ਪਰ ਫਿਰ ਵੀ ਜਦੋਂ ਇਹਨਾਂ ਨੂੰ ਤੁਸੀਂ ਟਰੈਕ ਕਰਦੇ ਆ ਕਿ ਲੇ ਆਫਸ ਕਿਸ ਤਰੀਕੇ ਦੇ ਨਾਲ ਹੋਈਆਂ ਸੀ, ਤਾਂ ਇਹ ਥੋੜਾ ਜਿਹਾ ਜਿਹੜਾ ਚਿੰਤਾ ਵਾਲੀ ਗੱਲ ਵੀ ਜਾਪਦੀ ਆ ਕਿ 2023 ਦੇ ਵਿੱਚ ਜਦੋਂ ਤੁਸੀਂ ਟੋਟਲ ਲੇ ਆਫਸ ਦੇਖਦੇ ਆ, ਉਹਦੇ ਤੋਂ ਹੀ ਤੁਹਾਨੂੰ ਇਸ ਸਾਲ ਦਾ ਅੰਦਾਜ਼ਾ ਲੱਗਦਾ। ਔਰ ਜਿਹੜਾ ਇਸ ਸਾਲ ਦੇ ਸ਼ੁਰੂ ਦੇ ਵਿੱਚ UPS ਨੇ ਸਿਲਸਿਲਾ ਇਹ ਜਾਰੀ ਵੀ ਰੱਖਿਆ ਆ, ਜਿਹੜਾ ਇਹਨੂੰ ਉਹ ਟੋਟਲ ਲਾਸ 2,24,503 ਸੀ। ਜਿਹੜੀ layoffs.fyi ਆ, ਉਹਦੇ ਤੇ ਜਾਣਕਾਰੀ ਜਿਹੜੀ ਦਿੱਤੀ ਗਈ ਆ, ਉਹਦੇ ਤੋਂ ਤੁਸੀਂ ਦੇਖਦੇ ਆ ਤੇ ਇਹ ਕਿਤੇ ਜ਼ਿਆਦਾ ਸੀ ਉਹ ਤੋਂ ਪਹਿਲੇ ਸਾਲ ਨਾਲੋਂ। ਜਨਵਰੀ ਦੇ ਵਿੱਚ 99,554 ਜਿਹੜੇ EMPLOYEES ਆ ਉਹ ਲੇ ਆਫ ਕੀਤੇ ਗਏ ਸੀ ਜਨਵਰੀ ਪਿਛਲੇ ਸਾਲ 99,554, 40,000 ਫਰਵਰੀ ਚ, 37,823 ਮਾਰਚ ਦੇ ਵਿੱਚ, 20,014 ਅਪ੍ਰੈਲ ਦੇ ਵਿੱਚ, 14,000 ਮਈ ਦੇ ਵਿੱਚ, ਜੂਨ ਦੇ ਵਿੱਚ 10,000, ਫਿਰ ਜੁਲਾਈ ਦੇ ਵਿੱਚ 10,000 ਦੇ ਲਗਭਗ, ਅਗਸਤ ਦੇ ਵਿੱਚ 9,545, ਸਤੰਬਰ ਦੇ ਵਿੱਚ 4,600, ਨਵੰਬਰ ਦੇ ਵਿੱਚ 6,900 ਤੇ ਦਸੰਬਰ ਦੇ ਵਿੱਚ 7,159 EMPLOYEES ਜਿਹੜੇ ਆ ਉਹ ਲੇ ਆਫ ਕੀਤੇ ਗਏ ਸੀ। ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੇ ਅੰਕੜੇ ਆ ਤੇ ਇਹ ਸਿਲਸਿਲਾ ਅਜੇ ਵੀ ਰੁਕ ਨਹੀਂ ਰਿਹਾ ਤੇ ਉਸੇ ਤਰ੍ਹਾਂ ਜਿਹੜੇ ਕੱਟ ਲੱਗਣੇ ਜਾਰੀ।
ਦੂਜੀ ਗੱਲ ਵੱਲ ਦੋਸਤੋ, Apple Vision Pro ਬਾਰੇ। Apple Vision Pro ਇਹ ਅਸਲ ਦੇ ਵਿੱਚ ਹੈ ਕੀ ਆ? ਇੱਕ ਤੁਹਾਡੀਆਂ ਅੱਖਾਂ ਦੇ ਉੱਤੇ ਲਾਉਣ ਵਾਲੀ ਚੀਜ਼ ਆ, ਇੱਕ ਹੈਡਸੈਟ ਆ ਜਿਹੜਾ ਐਪਲ ਨੇ ਡਿਵੈਲਪ ਕੀਤਾ ਆ, ਤੇ ਪਿਛਲੇ ਸਾਲ 5 ਜੂਨ 2023 ਨੂੰ ਇਹਨਾਂ ਨੇ ਅਨਾਉਂਸ ਕੀਤਾ ਸੀ ਵਰਲਡ ਵਾਈਡ ਡਿਵੈਲਪਮੈਂਟ ਕਾਨਫਰੰਸ ਦੇ ਵਿੱਚ, ਤੇ ਇਹਦੇ ਪ੍ਰੀ ਆਰਡਰ 19 ਜਨਵਰੀ ਤੋਂ ਸ਼ੁਰੂ ਹੋਏ ਆ ਤੇ ਇਹਦੀ ਫਰਵਰੀ 2 ਤੋਂ ਜਿਹੜੀ ਡਿਲੀਵਰੀ ਆ, ਆਹ 2 ਫਰਵਰੀ ਤੋਂ ਹੋਣੀ ਸ਼ੁਰੂ ਹੋ ਜਾਣੀ ਆ ਅਮਰੀਕਾ ਦੇ ਵਿੱਚ। ਦੁਨੀਆ ਦੇ ਵਿੱਚ ਇਹਨੂੰ ਲਾਂਚ ਹਜੇ ਨਹੀਂ ਕੀਤਾ ਗਿਆ, ਸਕੈਜੂਲ ਨਹੀਂ ਕੀਤਾ ਗਿਆ। ਐਪਲ ਦਾ ਪਹਿਲਾ ਵੱਡਾ ਇਸ ਕੈਟਾਗਰੀ ਦਾ ਪ੍ਰੋਡਕਟ, ਜਿਹੜਾ ਕਿ ਐਪਲ ਵਾਚ ਇਹਨਾਂ ਨੇ 2015 ਦੇ ਵਿੱਚ ਲਿਆਂਦੀ ਸੀ, ਉਹਦੇ ਤੋਂ ਬਾਅਦ ਪਹਿਲਾ ਵੱਡਾ ਪ੍ਰੋਡਕਟ ਐਪਲ ਕੰਪਨੀ ਦਾ ਮੰਨਿਆ ਜਾ ਰਿਹਾ ਆ। ਹੁਣ ਇਹਦੀ ਜਿਹੜੀ ਆ ਉਹ ਸੇਲ ਸ਼ੁਰੂ ਹੋ ਜਾਣੀ ਆ ਤੇ ਇਹਨਾਂ ਨੇ ਅਨਾਉਂਸਮੈਂਟ ਜਿਸ ਤਰੀਕੇ ਨਾਲ ਕੀਤੀ ਸੀ, ਵਿਜ਼ਨ ਪ੍ਰੋ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਬਣਾਇਆ ਆ, ਸਪੈਸ਼ਲ ਕੰਪਿਊਟਰ ਆ ਬੇਸਿਕਲੀ, ਜਿਹੜਾ ਡਿਜੀਟਲ ਮੀਡੀਆ ਤੇ ਉਹਨੂੰ ਇੰਟੈਗਰੇਟ ਕਰਕੇ ਰੀਅਲ ਵਰਲਡ ਦੇ ਵਿੱਚ, ਇਹਦੇ ਵਿੱਚ ਤੁਹਾਡੇ ਮੋਸ਼ਨ ਜੈਸਚਰ ਜਿਵੇਂ ਆਈ ਟਰੈਕਿੰਗ ਆ, ਸਪੀਚ ਰੈਕੋਗਨੀਸ਼ਨ ਆ, ਇਹਨੂੰ ਯੂਜ਼ ਕੀਤਾ ਜਾ ਸਕਦਾ ਇਹਦੇ ਨਾਲ ਇੰਟਰੈਕਟ ਕਰਨ ਲਈ। ਮਤਲਬ ਬੇਸਿਕਲੀ ਤੁਹਾਡਾ ਜਿਹੜਾ ਇਹ ਫੋਨ ਆ, ਇਹ ਤੁਹਾਡੇ ਇੱਥੇ ਹੈਡਸੈਟ ਤੁਹਾਡੀਆਂ ਅੱਖਾਂ ਦੇ ਉੱਤੇ ਲਾ ਲੈਣਾ ਤੁਸੀਂ ਤੇ ਉਹ ਜਿਹੜੀ ਸਕਰੀਨ ਉਹਦੀ ਬਣ ਜਾਣੀ ਆ, ਉਹਦੇ ਵਿੱਚੋਂ ਤੁਸੀਂ ਆਪਣਾ ਫੋਨ ਤੱਕ ਹੀ ਸਾਰਾ ਕੁਝ ਦੇਖ ਸਕਦੇ ਆ। ਮਤਲਬ ਤੁਹਾਡੇ ਫੋਨ ਦੇ ਉੱਤੇ ਹੁਣ ਐਪਸ ਨੇ, ਤੁਹਾਡੇ ਫੋਟੋ ਆ ਜਾਂ ਕੁਝ ਵੀ ਆ, ਉਹ ਤੁਹਾਡੀਆਂ ਅੱਗੇ ਸਕਰੀਨ ਬਣ ਜੂਗੀ ਇੱਕ, ਤੇ ਉਹ ਜਿੱਡੀ ਵੱਡੀ ਮਰਜ਼ੀ ਬਣਾ ਲਓ। ਮੰਨ ਲਓ ਤੁਹਾਡੇ ਸਾਹਮਣੇ ਦੀਵਾਰ ਆ, ਬਹੁਤ ਵੱਡੀ ਕੰਧ ਆ, 10 ਫੁੱਟ ਬਾਈ 10 ਫੁੱਟ ਦੀ ਜਾਂ ਉਹ ਤੋਂ ਵੀ ਵੱਡੀ ਆ, ਉਹਦੇ ਉੱਤੇ ਹੀ ਤੁਸੀਂ ਉਹਨੂੰ ਫਿਕਸ ਕਰ ਲਓ ਔਰ ਉਹਨੂੰ ਅੱਖਾਂ ਦੇ ਨਾਲ ਉਹਨੂੰ ਕਰ ਸਕਦੇ ਆ, ਉਹਨੂੰ ਹੱਥ ਦੇ ਨਾਲ ਇਦਾਂ ਕਰਕੇ ਵੱਡਿਆਂ ਕਰ ਲਿਆ, ਛੋਟਿਆਂ ਕਰ ਲਿਆ, ਇੱਧਰ ਲੈ ਗਏ, ਇੱਧਰ ਲੈ ਗਏ। ਉਹ ਫੋਨ ਨੂੰ ਤੁਸੀਂ ਉੱਥੇ ਹੱਥਾਂ ਦੇ ਨਾਲ ਹੀ ਤੁਸੀਂ ਆਪਰੇਟ ਕਰਨਾ ਉਹਨੂੰ ਹਵਾ ਦੇ ਵਿੱਚ ਹੀ, ਜਿਹੜੇ ਕਿ ਤੁਹਾਨੂੰ ਨੰਬਰ ਦਿਸ ਰਿਹਾ, ਔਰ ਹਵਾ ਦੇ ਵਿੱਚ ਹੀ ਉਹ ਸਕਰੀਨ ਬਣੀ ਆ ਉਹਦੀ। ਤੁਸੀਂ ਕਿਸੇ ਨੂੰ ਵੀਡੀਓ ਕਾਲ ਕਰਨੀ ਆ, ਉਹ ਸਿਰਫ ਤੁਹਾਨੂੰ ਹੈਡਸੈਟ ਉਹਦੇ, ਜਿੱਦਾਂ ਵਰਚੁਅਲ ਰਿਐਲਿਟੀ ਵਾਲੇ ਆਪਾਂ ਕਿੰਨੇ ਹੈਡਸੈਟ ਜਿਹੜੇ ਹੁੰਦੇ ਆ, ਉਹ ਸਿਰਫ ਤੁਸੀਂ ਉਹਨੂੰ ਆਪਣੇ ਹੈਡਸੈਟ ਨੂੰ ਲਾਉਣਾ ਇੱਥੇ, ਜਿੱਦਾਂ ਐਨਕ ਲੱਗੀ ਆ, ਤੇ ਉਹ ਤੁਹਾਨੂੰ ਉਹਦੇ ਵਿੱਚੋਂ ਸਾਰਾ ਕੁਝ, ਉਹ ਬੰਦਾ ਜਿਹਦੇ ਨਾਲ ਤੁਸੀਂ ਵੀਡੀਓ ਕਾਲ ਕਰ ਰਹੇ ਆ, ਉਹ ਸਾਰਾ ਕੁਝ ਤੁਹਾਨੂੰ ਵਰਚੁਅਲ ਰਿਐਲਿਟੀ ਵਾਂਗੂ ਸਾਹਮਣੇ ਖੜਾ ਦਿਸੂਗਾ। ਤੇ ਇਹ ਬਹੁਤ ਚਰਚਾ ਦੇ ਵਿੱਚ ਆਇਆ ਸੀ। ਹੁਣ ਇਹਦੇ ਬਾਰੇ ਕੁਝ ਕੰਸਰਨ ਵੀ ਆ ਰਹੇ ਨੇ ਵੀ ਇਹਦੇ ਵਿੱਚ ਜਿਹੜੀ ਪ੍ਰਾਈਵੇਸੀ ਦਾ ਮਾਮਲਾ ਆ, ਇਹਨੂੰ ਕਿੱਦਾਂ ਦਾ ਹੈਗਾ। ਹਾਲਾਂਕਿ ਜਿਹੜਾ ਐਪਲ ਆ, ਉਹ ਇਹਨੂੰ ਵਰਚੁਅਲ ਰਿਐਲਿਟੀ ਹੈਡਸੈਟ ਵਜੋਂ ਪ੍ਰਮੋਟ ਨਹੀਂ ਕਰ ਰਿਹਾ ਤੇ ਇਸ ਜਿਹੜੀ ਵਰਚੁਅਲ ਰਿਐਲਿਟੀ ਟਰਮ ਨੂੰ ਵੀ ਨਹੀਂ ਉਹ ਯੂਜ਼ ਕਰ ਰਿਹਾ ਤੇ ਇਹਨੂੰ ਅਗਮੈਂਟਡ ਰਿਐਲਿਟੀ ਉਹ ਕਹਿ ਰਹੇ ਆ। ਤੇ ਜਦੋਂ ਇਸ ਪ੍ਰੋਡਕਟ ਬਾਰੇ ਉਹ ਡਿਸਕਸ ਕਰਦੇ ਆ, ਜਿਹੜਾ ਵਿਜ਼ਨ OS ਦੇ ਨਾਲ ਰਨ ਕੀਤਾ ਜਾਂਦਾ ਤੇ ਇਹਨੂੰ iOS framework ਦੇ ਵਿੱਚ ਤੇ 3D user interface use ਕਰਕੇ ਇਹਨੂੰ ਕੀਤਾ ਜਾ ਰਿਹਾ। ਤੁਸੀਂ ਕੋਈ ਫੋਟੋ ਦੇਖਣੀ, ਵੱਡੀ ਕਰ ਲਓ, ਛੋਟੀ ਕਰ ਲਓ, ਮਤਲਬ ਜੋ ਮਰਜ਼ੀ ਇਹਦੇ ਨਾਲ ਫੇਸ ਦੇ ਉੱਤੇ ਤੁਸੀਂ ਕਰ ਸਕਦੇ ਆ। ਤੇ ਇਹ $3499 ਦਾ ਵਿਜ਼ਨ ਪ੍ਰੋ ਹੈਡਸੈਟ ਆ। ਅਫੀਸ਼ੀਅਲੀ ਇਹ ਸੇਲ ਦੇ ਉੱਤੇ ਆਪਣੇ ਫਰਾਈਡੇ ਨੂੰ ਇਹ ਸ਼ੁਰੂ ਹੋ ਜਾਣੀ ਇਹਦੀ ਸੇਲ, 3499 ਡਾਲਰ ਦਾ। ਕਿਹਾ ਜਾ ਰਿਹਾ ਵੀ ਇਹਦੇ ਨਾਲ ਇੱਕ ਨਵੀਂ ਜਿਹੜੀ ਰੈਵੋਲੂਸ਼ਨ ਹੋ ਜਾਣੀ ਹੈ ਤੇ ਨਵਾਂ ਇਨਕਲਾਬ ਇਸ ਖੇਤਰ ਦੇ ਵਿੱਚ ਆ ਜਾਣਾ। ਤੁਸੀਂ ਕੰਪਿਊਟਰ ਆ, ਉਹ ਕੰਪਿਊਟਰ ਤੁਹਾਡੀਆਂ ਅੱਖਾਂ ਦੇ ਸਾਹਮਣੇ, ਤੁਸੀਂ ਮੂਵੀ ਦੇਖਣੀ ਆ, ਤੁਸੀਂ ਘਰ ਦੇ ਵਿੱਚ ਬੈਠੇ ਆ, ਤੁਸੀਂ ਆਪਣੇ ਕਮਰੇ ਦੇ ਵਿੱਚ ਬੈਠ ਕੇ ਤੇ ਉਹ ਹੈਡਸੈਟ ਲਾ ਕੇ ਜਿੱਡੀ ਮਰਜ਼ੀ ਸਕਰੀਨ ਲਾ ਕੇ ਮੂਵੀ ਨੈਟਫਲਿਕਸ ਤੇ ਹੋਰ ਸਾਰੀਆਂ ਐਪਸ ਇਹਦੇ ਤੇ ਦੇਖੀ ਜਾਓ, ਤੇ ਜੇ ਕੋਈ ਆ ਜਾਂਦਾ ਉਹ ਵੀ ਤੁਹਾਨੂੰ ਪਤਾ ਲੱਗ ਜਾਂਦਾ, ਕੋਈ ਬੰਦਾ ਉੱਥੇ ਆ ਗਿਆ, ਉਹਨੂੰ ਬੰਦ ਕਰ ਲਓ, ਫਿਰ ਉਧਰਲੇ ਪਾਸੇ ਚਲੇ ਜਾਓ। ਇਹ ਜਿਹੜਾ ਹਾਰਡਵੇਅਰ ਪ੍ਰੋਡਕਟ ਆ ਐਪਲ ਦਾ, ਇਹ ਟਿਮ ਕੁੱਕ ਦੇ ਟੈਨਿਓਰ ਦੇ ਅੰਡਰ ਜਿਹੜਾ ਇਹ ਪੂਰਾ ਕੀਤਾ ਗਿਆ ਸੀ। ਕੰਪਨੀ ਦਾ ਕਲੇਮ ਆ ਕਿ ਇਹਨੇ ਜਿਹੜਾ ਕੰਮ, ਤੁਹਾਡਾ ਪਲੇ ਤੇ ਤੁਹਾਡਾ ਕਹਿ ਲਓ ਵੀਡੀਓ ਵੂਡੀਓ ਕਾਲ ਆ, ਉਹਨੂੰ ਸਾਰੇ ਨੂੰ ਰੀਸ਼ੇਪ ਕਰ ਦੇਣਾ। ਸ਼ੁੱਕਰਵਾਰ ਤੋਂ ਇਹ ਆ ਜਾਣਾ। $3499 ਦਾ ਆ ਅਮਰੀਕਨ ਦਾ, ਤੇ ਇਹ ਇੱਕ ਤਰੀਕੇ ਦੇ ਨਾਲ ਬਹੁਤ ਵੱਡੀ ਚੀਜ਼ ਜਿਹੜੀ ਮੰਨੀ ਜਾ ਰਹੀ ਆ। ਹੁਣ ਦੇਖੋ ਹੁੰਦਾ ਕੀ ਆ, ਜਾਂ ਤੇ ਇਹ ਵੀ ਹੋ ਸਕਦਾ ਲੋਕ ਕਹਿੰਦੇ ਵੀ ਇੰਨਾ ਕੁ ਭਾਰਾ ਜਾਂ ਸਿਰ ਦੇ ਉੱਤੇ ਲਾ ਕੇ ਕੋਈ ਵੀ ਬੰਦਾ ਟੀਵੀ ਦੇਖਣਾ ਪਸੰਦ ਨਹੀਂ ਕਰੂਗਾ, ਉਹ ਤੇ ਸਾਹਮਣੇ ਟੀਵੀ ਲੱਗਿਆ ਹੋਊ ਤੇ ਉਹੀ ਦੇਖੂਗਾ। ਪਰ ਇਹ ਚੇਂਜ ਆ ਬਹੁਤ ਵੱਡੀ, ਹੋ ਸਕਦਾ ਬਹੁਤ ਜ਼ਿਆਦਾ ਕਾਮਯਾਬ ਹੋਵੇ ਤੇ ਹੋ ਸਕਦਾ ਫਲੌਪ ਹੋ ਜੇ, ਪਰ ਇਹਨੂੰ ਵਿਜ਼ਨ ਪ੍ਰੋ ਨੂੰ ਇੱਕ ਵਾਰੀ ਲੋਕ ਟਰਾਈ ਜ਼ਰੂਰ ਕਰਨਗੇ। ਤੇ ਜਿਹੜਾ ਪਿਛਲੇ ਸਾਲ ਦੀ ਇਹਨਾਂ ਨੇ ਅਨਾਉਂਸਮੈਂਟ ਕੀਤੀ ਸੀ, ਉਹ ਜਿਹੜਾ ਸਾਹਮਣੇ ਆ। ਹੁਣ ਲੋਕ ਕਹਿ ਤਾਂ ਰਹੇ ਆ ਵੀ ਇਹਨੂੰ ਟੀਵੀ ਜਾਂ ਜਿਹੜੇ ਉਹਦੇ ਮਤਲਬ ਇਵਜ਼ ਵਜੋਂ ਜਾਂ ਲਿਊ ਵਿੱਚ ਨਾ ਵਰਤੋ, ਪਰ ਸਕਰੀਨ ਜਿਹੜੀ ਹੈਗੀ ਆ ਐਪਲ ਦੇ ਹੈਡਸੈਟ ਦੀ, ਉਹ ਜਿਹੜੀ ਆ ਕ੍ਰਿਸਪ ਬਹੁਤ ਆ ਤੇ ਦੂਜੇ ਕਿਸੇ ਵੀ ਕੰਜ਼ਿਊਮਰ ਗ੍ਰੇਡ ਦੇ ਚੀਜ਼ਾਂ ਦੇ ਨਾਲੋਂ, ਤੇ ਮੂਵੀ ਦੇਖਣਾ ਜਾਂ ਕੋਈ ਸ਼ੋਅ ਦੇਖਣਾ, ਮਤਲਬ ਇੱਕ ਹੈਡਸੈਟ ਪਾ ਕੇ ਸਾਰਾ ਸਮਾਂ ਜਾਂ ਗੇਮ ਖੇਡਣੀ ਜਾਂ ਕੰਮ ਕਰਨਾ, ਉਹ ਜਿਹੜਾ ਆ ਉਹ ਇਹਦੇ ਨਾਲ ਜਿਹੜਾ ਐਕਸਬਾਕਸ ਕੰਟਰੋਲਰ ਜਾਂ ਹੈਡਸੈਟ ਜਾਂ ਦੂਜੇ ਦੇ ਫਰਕ ਨਾਲ ਹੈਗਾ। ਸੋ ਇੱਕ ਵਿਜ਼ਨ ਪ੍ਰੋ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਟੈਕਨੋਲੋਜੀ ਜਿਹੜੀ ਥੋੜ੍ਹੇ ਦਿਨਾਂ ਦੇ ਵਿੱਚ ਆ ਰਹੀ ਆ, ਤੇ ਉਹਦੀ ਕਈ ਇਸ਼ੂਜ਼ ਵੀ ਆ ਰਹੇ ਆ ਨਾਲ, ਪਰ ਇਸ ਵੇਲੇ ਇਹ ਸਭ ਤੋਂ ਵੱਧ ਚਰਚਾ ਦੇ ਵਿੱਚ ਆ ਕਿ ਇਸ ਜਿਹੜੀ ਦੁਨੀਆ ਦੇ ਵਿੱਚ ਮੋਬਾਈਲ ਜਾਂ ਇਸ ਵੇਲੇ ਜਿਹੜੀ ਟੈਕਨੀਕਲ ਚੀਜ਼ਾਂ ਆ ਉਹਦੇ ਵਿੱਚ ਕੀ ਇੱਕ ਨਵੀਂ ਕ੍ਰਾਂਤੀ ਆਉਂਦੀ ਆ ਜਾਂ ਨਹੀਂ। ਅਗਲੀ ਗੱਲਬਾਤ ਦੋਸਤੋ ਵਿਆਜ ਦਰਾਂ ਬਾਰੇ। ਅੱਜ ਜਿਹੜੀ ਮੀਟਿੰਗ ਇਹਨਾਂ ਦੀ ਚੱਲ ਰਹੀ ਹੈ ਫੈਡਰਲ ਰਿਜ਼ਰਵ ਦੀ, ਹੋ ਸਕਦਾ ਜਦੋਂ ਤੱਕ ਆਪਾਂ ਗੱਲਬਾਤ ਕਰ ਰਹੇ ਹਾਂ ਉਦੋਂ ਤੱਕ ਅਨਾਉਂਸਮੈਂਟ ਆ ਚੁੱਕੀ ਹੋਵੇ, ਕਿਉਂਕਿ ਥੋੜ੍ਹਾ ਜਿਹਾ ਪਹਿਲਾਂ ਆਪਾਂ ਇਹ ਗੱਲਬਾਤ ਕਰ ਰਹੇ ਹਾਂ ਉਸ ਵੇਲੇ, ਤੇ ਹੋ ਸਕਦਾ ਕੱਲ੍ਹ ਅਨਾਉਂਸਮੈਂਟ ਆਵੇ। 30 ਤੇ 31 ਜਨਵਰੀ ਨੂੰ ਇਹਨਾਂ ਦੀ ਮੀਟਿੰਗ ਸੀ ਫੈਡਰਲ ਰਿਜ਼ਰਵ ਦੀ, ਜਿਹਦੇ ਵਿੱਚ ਇਹਨਾਂ ਨੇ ਫੈਸਲਾ ਕਰਨਾ ਵੀ ਵਿਆਜ ਦਰਾਂ ਘਟਾਉਣੀਆਂ ਜਾਂ ਵਧਾਉਣੀਆਂ ਜਾਂ ਉੱਥੇ ਹੀ ਰੱਖਣੀਆਂ। ਇਹ ਫਿਰ ਆਹ ਜਨਵਰੀ ਤੋਂ ਬਾਅਦ ਅਗਲੀ ਮੀਟਿੰਗ ਇਹਨਾਂ ਦੀ ਮਾਰਚ ਦੇ ਵਿੱਚ ਆ। ਫਰਵਰੀ 'ਚ ਕੋਈ ਮੀਟਿੰਗ ਨਹੀਂ ਹੋਣੀ 19 ਤੇ 20 ਮਾਰਚ ਨੂੰ। ਫਿਰ ਜਿਹੜੀ ਅਪ੍ਰੈਲ ਤੇ ਮਈ, 30 ਅਪ੍ਰੈਲ ਤੇ 1 ਮਈ ਨੂੰ ਮੀਟਿੰਗ ਹੋਣੀ ਹੈ। ਉਹਦੇ ਤੋਂ ਬਾਅਦ ਇਹਨਾਂ ਦੀ 11-12 ਜੂਨ ਨੂੰ, ਫਿਰ 30-31 ਜੁਲਾਈ ਨੂੰ, ਫਿਰ 17-18 ਸਤੰਬਰ ਨੂੰ, ਫਿਰ 6-7 ਨਵੰਬਰ ਨੂੰ ਤੇ ਫਿਰ 17-18 ਦਸੰਬਰ ਨੂੰ। ਸਾਲ ਦੇ ਵਿੱਚ 8 ਵਾਰੀ ਫੈਡਰਲ ਰਿਜ਼ਰਵ ਦੀ ਮੀਟਿੰਗ ਹੁੰਦੀ ਆ ਤੇ 8 ਵਾਰੀ ਸਾਲ 'ਚ ਫੈਸਲਾ ਕਰਦੇ ਆ ਵੀ ਆਪਾਂ ਜਿਹੜੇ ਇਹ ਵਿਆਜ ਦਰਾਂ ਆ, ਇਹ ਵਧਾਉਣੀਆਂ ਹੈ, ਘਟਾਉਣੀਆਂ ਜਾਂ ਉਨੀਆਂ ਹੀ ਰੱਖਣੀਆਂ ਆ। ਬਿਲਕੁਲ ਉਸੇ ਤਰ੍ਹਾਂ ਜਿੱਦਾਂ ਬੈਂਕ ਆਫ ਕੈਨੇਡਾ ਕੈਨੇਡਾ ਦੇ ਵਿੱਚ ਕਰਦੀ ਆ। ਫੈਡਰਲ ਰਿਜ਼ਰਵ ਦੀ ਅੱਜ ਦੀ ਮੀਟਿੰਗ ਇਸ ਕਰਕੇ ਮਹੱਤਵਪੂਰਨ ਆ ਕਿਉਂਕਿ ਇਹਨਾਂ ਵੱਲ ਦੁਨੀਆ ਦੀ ਅੱਖ ਲੱਗੀ ਆ। ਜੇ ਕੁਛ ਇਹਨਾਂ ਨੇ ਫੈਸਲਾ ਕੀਤਾ, ਦੁਨੀਆ ਨੇ ਉਹਨੂੰ ਫੋਲੋ ਕਰਨਾ। 2024 ਦੇ ਵਿੱਚ ਜਿਸ ਤਰੀਕੇ ਦੇ ਨਾਲ ਇਕਨੋਮੀ ਇਸ ਵੇਲੇ ਚੱਲੀ ਆ ਤੇ ਇਸ ਵੇਲੇ ਮਤਲਬ ਫੈਡਰਲ ਰਿਜ਼ਰਵ ਨੇ ਕੀ ਕਰਨਾ, ਅੰਦਾਜ਼ਾ ਇਹਨਾਂ ਨੇ ਇੱਕ ਪਿਛਲੇ ਸਾਲ ਹੀ ਹਿੰਟ ਦੇ ਦਿੱਤਾ ਸੀ ਵੀ ਆਪਾਂ ਇਹਦੇ ਵਿੱਚ ਜਿਹੜੀ ਦਸੰਬਰ ਦੇ ਵਿੱਚ ਆਖਰੀ ਮੀਟਿੰਗ ਸੀ ਇਹਨਾਂ ਦੀ, ਉਹਦੇ ਵਿੱਚ ਇਹਨਾਂ ਨੇ ਕਹਿ ਦਿੱਤਾ ਸੀ ਵੀ ਅਗਲੇ ਸਾਲ ਅਸੀਂ 3 ਕੱਟ ਲਾਵਾਂਗੇ। ਪਰ ਉਹ ਕਦੋਂ ਲੱਗਣੇ, ਹੁਣ ਲੋਕ ਇਹਦੇ ਬਾਰੇ ਅੰਦਾਜ਼ੇ ਲਾ ਰਹੇ ਆ ਕਿ ਕਦੋਂ ਇੰਟਰਸਟ ਕੱਟ ਲੱਗਦੇ ਆ, ਲੱਗਦੇ ਵੀ ਆ ਕਿ ਨਹੀਂ ਲੱਗਦੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕੀਮਤਾਂ ਬਹੁਤ ਉੱਤੇ ਗਈਆਂ। ਸੈਂਟਰਲ ਬੈਂਕ ਜਿਹੜੀ ਆ ਇੱਕ ਬਿਲਕੁਲ ਨਵੇਂ ਫੇਸ ਦੇ ਵਿੱਚ, ਜਿੱਥੇ ਕਿ ਪਾਲਿਸੀ ਇਹਨਾਂ ਨੇ ਬਣਾਉਣੀ ਆ, ਉਹਦੇ ਵਿੱਚ ਦਾਖਲ ਹੋਈ ਆ। ਇਨਫਲੇਸ਼ਨ ਘਟ ਗਈ, ਮਹਿੰਗਾਈ ਘਟ ਗਈ, ਰਿਸੈਸ਼ਨ ਦੀ ਕੋਈ ਇੱਦਾਂ ਦੀ ਗੱਲਬਾਤ ਹੁਣ ਸਾਹਮਣੇ ਨਹੀਂ ਆ ਰਹੀ ਤੇ ਲੋਕਾਂ ਦੀ ਅੱਖ ਇਸ ਵੇਲੇ ਇਸ ਗੱਲ ਤੇ ਲੱਗੀ ਆ ਕਿ ਬਹੁਤ ਲੰਬੇ ਸਮੇਂ ਤੋਂ ਜਿਹਦੀ ਉਡੀਕ ਕੀਤੀ ਜਾ ਰਹੀ ਆ ਬਿਜ਼ਨਸਸ, ਹਾਊਸ ਹੋਲਡਸ, ਕਿ ਕਦੋਂ ਇੰਟਰਸਟ ਰੇਟ ਘਟਦੇ ਆ। ਤੇ ਅੱਜ ਦੇਖੋ ਕੀ ਫੈਸਲਾ ਕਰਦੇ ਆ ਇਹ ਤੇ ਉਹਦੇ ਤੋਂ ਬਾਅਦ ਫਿਰ ਆਉਣ ਵਾਲੀ ਜਿਹੜੀ ਅਗਲੀ ਇਹਨਾਂ ਦੀ ਮੀਟਿੰਗ ਆ, ਉਹਦੇ ਵਿੱਚ ਕੀ ਫੈਸਲਾ ਹੁੰਦਾ, ਜਿਹੜੀ ਮਾਰਚ ਦੇ ਵਿੱਚ ਹੋਣੀ ਆ। ਤੇ ਅੱਜ ਮੰਗਲਵਾਰ ਤੇ ਕੱਲ ਬੁੱਧਵਾਰ ਜਿਹੜੀ ਫਾਈਨੈਂਸ਼ੀਅਲ ਮਾਰਕੀਟ ਆ, ਉਹ ਇਸ ਗੱਲ ਦੇ ਉੱਤੇ ਨਿਗਾਹ ਟਿਕਾ ਕੇ ਬੈਠੀ ਆ ਕਿ ਫੈਡਰਲ ਰਿਜ਼ਰਵ ਕੀ ਫੈਸਲਾ ਕਰਦੇ ਆ। ਇਨਫਲੇਸ਼ਨ ਕਾਫੀ ਠੀਕ ਲੱਗ ਰਹੀ ਆ, ਮਾਹਰ ਇਹ ਦੱਸ ਰਹੇ ਆ, ਪਰ ਜਿਹੜੇ ਅਮਰੀਕਾ ਦੇ ਵੱਡੇ ਥਿੰਕ ਟੈਂਕ ਨੇ ਉਹ ਦੱਸ ਰਹੇ ਆ ਇਸ ਚੀਜ਼ ਦੇ ਬਾਰੇ ਕਿ ਇਹ ਹੋ ਸਕਦਾ ਹਜੇ ਠੀਕ ਟਾਈਮ ਨਾ ਹੋਵੇ ਜਾਂ ਜਿਹੜੀ ਮਾਰਚ ਦੇ ਵਿੱਚ ਇਹਨਾਂ ਦੀ ਮੀਟਿੰਗ ਆ, ਉਹਦੇ ਵਿੱਚ ਜਾ ਕੇ ਇਹ ਰੇਟ ਥੱਲੇ ਲੈ ਆਉਣ। ਮਹਿੰਗਾਈ ਜਿਹੜੀ ਉਹ ਪਿਛਲੇ ਸਮੇਂ ਦੇ ਵਿੱਚ ਉੱਤੇ ਗਈ ਆ ਤੇ ਜੇ ਅਮਰੀਕਾ ਇਹ ਰੇਟ ਥੱਲੇ ਲੈ ਆਉਂਦਾ ਆ ਤਾਂ ਫਿਰ ਉਹਦੇ ਨਾਲ ਹੀ ਘੱਟੋ ਘੱਟ ਜਿਹੜੀ ਅਗਲੀ ਇੱਥੇ ਬੈਂਕ ਆਫ ਕੈਨੇਡਾ the meeting ਹੋਣੀ ਆ, ਉਹਦੇ ਵਿੱਚ ਹੋ ਸਕਦਾ ਕਿ ਇਹ ਵੀ ਆਪਣੇ ਰੇਟ ਕੱਟ ਕਰ ਲੈਣ। ਪਰ ਅੱਜ ਤੇ ਕੱਲ ਇਹਦੇ ਵਿੱਚ ਜਿਹੜੀਆਂ ਇਹ ਦੋ ਦਿਨ ਦੀ ਜਿਹੜੀ ਮੀਟਿੰਗ ਹੈ, ਇਹਦੇ ਵਿੱਚ ਫੈਸਲਾ ਹੋਊਗਾ ਤੇ ਉਹਦੇ ਤੋਂ ਬਾਅਦ ਫਿਰ ਗੱਲਬਾਤ ਤੁਰੂਗੀ ਕਿ ਕੀ ਲੋਕਾਂ ਨੂੰ ਸੌਖਾ ਸਾਹ ਆਉਂਦਾ ਆ, ਲੋਕ ਸੌਖੇ ਹੁੰਦੇ ਆ ਜਾਂ ਇੰਟਰਸਟ ਰੇਟ ਉੱਥੇ ਹੀ ਰੱਖਦੇ ਆ ਤੇ ਜਾਂ ਫਿਰ ਇਹ ਵਧਾ ਵੀ ਸਕਦੇ ਆ। ਅਗਲੀ ਗੱਲਬਾਤ ਦੋਸਤੋ, ਇੱਕ ਜਿਹੜੇ ਇੰਸਟਾਗ੍ਰਾਮ ਜਾਂ ਫੇਸਬੁੱਕ ਆ, ਇਹਦੇ ਉੱਤੇ ਜਿਹੜੇ ਟੀਨੇਜਰ ਨੇ, ਇਹਨਾਂ ਨੂੰ ਕਈ ਤਰ੍ਹਾਂ ਦੇ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਜਿਹੜੇ ਲੋਕ ਕੁਝ ਹੁੰਦੇ ਉਹ ਅਮਰੀਕਾ ਦੇ ਵਿੱਚ ਨਹੀਂ, ਬਾਹਰ ਅਮਰੀਕਾ ਤੋਂ ਰਹਿ ਰਹੇ ਹੁੰਦੇ ਆ ਤੇ ਇੱਥੋਂ ਦੇ ਬੱਚਿਆਂ ਨੂੰ ਟਾਰਗੇਟ ਕਰਦੇ ਆ ਆਨਲਾਈਨ, ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਜਾਇਜ਼ ਨਜਾਇਜ਼ ਤਰੀਕੇ ਦੇ ਨਾਲ ਉਹਨਾਂ ਦੀਆਂ ਨੰਗੀਆਂ ਫੋਟੋ ਲੈ ਆਉਂਦੇ ਆ, ਬਣਾ ਲੈਂਦੇ ਆ ਤੇ ਕਰਕੇ ਉਹਨਾਂ ਨੂੰ ਫਿਰ ਬਲੈਕਮੇਲ ਕਰਦੇ ਵੀ ਤੁਸੀਂ ਸਾਨੂੰ ਇੰਨੇ ਪੈਸੇ ਦਿਓ, ਨਹੀਂ ਤਾਂ ਅਸੀਂ ਤੁਹਾਡੀਆਂ ਫੋਟੋ ਲੋਕਾਂ ਨੂੰ ਦਿਖਾ ਦਾਂਗੇ। ਬੱਚੇ ਕਿਉਂਕਿ ਬੱਚੇ ਹੁੰਦੇ ਆ, ਹਲਕੀ ਉਮਰ ਦੇ ਹੁੰਦੇ ਆ ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਨਾ ਉਹ ਮਾਪਿਆਂ ਨਾਲ ਗੱਲ ਕਰਦੇ ਆ, ਨਾ ਕੋਈ ਹੋਰ ਗੱਲਬਾਤ ਕਰਦੇ ਆ ਤੇ ਕਈ ਵਾਰੀ ਇਹਦੇ ਵਿੱਚ ਫਸ ਜਾਂਦੇ ਆ। ਇੱਦਾਂ ਦੀ ਇੱਕ ਘਟਨਾ ਜਿਹੜੀ ਵਾਪਰੀ ਆ ਅਮਰੀਕਾ ਦੇ ਵਿੱਚ ਉੱਥੋਂ ਦੇ ਬ੍ਰੈਂਡਨ ਗਫੀ ਦੇ ਨਾਲ, ਜਿਹੜੇ ਕਿ ਉੱਥੇ ਇਹ ਹੈਗੇ ਨੇ ਪੋਲਿਟਿਕਸ ਦੇ ਵਿੱਚ ਰਿਪਬਲਿਕਨ ਨੇ, ਤੇ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਇਹਨਾਂ ਦੇ ਬੇਟੇ ਦੀ ਡੈਥ ਹੋ ਗਈ ਸੀ, ਉਹਨੇ ਸੁਸਾਈਡ ਕਰ ਲਈ ਸੀ ਇਸੇ ਚੱਕਰ ਦੇ ਵਿੱਚ। ਤੇ ਹੁਣ ਇਹਨਾਂ ਨੇ ਇਹਨੂੰ ਕੰਪਨੀ ਨੂੰ, ਜਿਹੜੀ ਮੈਟਾ ਆ, ਜਿਹੜੀ ਇੰਸਟਾਗ੍ਰਾਮ ਦੀ ਪੇਰੈਂਟ ਕੰਪਨੀ ਆ, ਉਹਦੇ ਉੱਤੇ ਕੇਸ ਕੀਤਾ ਵੀ ਇਹ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਇਹ ਸਾਰੇ ਕੁਛ ਨੂੰ ਬਚਾਓ, ਇਹ ਤੁਹਾਡਾ ਫਰਜ਼ ਸੀ ਕਿ ਤੁਸੀਂ ਮੇਰੇ ਬੱਚੇ ਨੂੰ ਬਚਾਉਂਦੇ, ਜਾਂ ਤੁਹਾਡੇ ਕੋਲ ਜਿਹੜਾ ਇੰਨੀ ਇੰਟੈਲੀਜੈਂਸ ਆ, ਇੰਨਾ ਕੁਛ ਤੁਹਾਡੇ ਕੋਲ ਹੈਗਾ, ਕੀ ਤੁਹਾਨੂੰ ਪਤਾ ਨਹੀਂ ਲੱਗਦਾ ਕਿਹੜੇ ਬੱਚੇ ਨੂੰ ਕਿੱਦਾਂ ਟਾਰਗੇਟ ਕੀਤਾ ਜਾ ਰਿਹਾ ਜਾਂ ਕਿੱਦਾਂ ਜਿਹੜੇ ਇਹ ਉੱਤੇ ਜਿਹੜੀਆਂ ਨੰਗੀਆਂ ਫੋਟੋ ਜਾਂ ਸਾਰਾ ਕੁਛ ਆ। ਰਿਪਰੈਜ਼ੈਂਟੇਟਿਵ ਨੇ ਇਹ ਗਫੀ, ਇਹ ਯਾਰਕ ਕਾਉਂਟੀ ਦੇ ਵਿੱਚ ਇਹਨਾਂ ਨੇ ਆਪਣਾ ਪੋਲੀਟੀਕਲ ਕੈਰੀਅਰ ਸ਼ੁਰੂ ਕੀਤਾ ਸੀ ਤੇ ਯਾਰਕ ਕਾਉਂਟੀ ਦੇ ਵਿੱਚ ਰਿਪਬਲਿਕਨ ਵਜੋਂ ਚੇਅਰ ਦੇ ਉੱਤੇ ਵੀ ਰਹੇ ਆ। ਤੇ 2022 ਦੀ ਜਨਰਲ ਇਲੈਕਸ਼ਨ ਜਿਹੜੀ ਸਾਊਥ ਕੈਰੋਲਾਈਨਾ ਦੀ ਸੀਗੀ, ਹਾਊਸ ਆਫ ਰਿਪਰੈਜ਼ੈਂਟੇਟਿਵ ਨੇ ਡਿਸਟ੍ਰਿਕਟ 48 ਤੋਂ। ਹੁਣ ਇਹਨਾਂ ਨੇ ਜਿਹੜਾ ਇਹ ਕੀਤਾ ਆ, 2 ਹਫ਼ਤੇ ਪਹਿਲਾਂ ਇਹਨਾਂ ਦੇ, 2 ਹਫ਼ਤੇ ਜਦੋਂ ਇਹਨਾਂ ਦੇ ਬੇਟੇ ਦਾ ਫਿਊਨਰਲ ਸੀ, ਉਹਦੇ ਤੋਂ 2 ਹਫ਼ਤੇ ਬਾਅਦ ਇਹਨਾਂ ਨੂੰ ਜਿਹੜੇ ਕਹਿ ਲਓ ਕਿ ਪ੍ਰਾਈਵੇਟ ਇੰਸਟਾਗ੍ਰਾਮ ਮੈਸੇਜ ਆਉਣ ਲੱਗ ਪਿਆ ਸੀ, ਜਿਹਦੇ ਵਿੱਚ ਲਾਫਿੰਗ ਐਮੋਜੀ ਸੀਗੀ। ਹਾਂ, ਗੈਵਿਨ ਗਫੀ, 17 ਸਾਲ ਇਹਦੀ ਉਮਰ ਸੀ, ਆਪਣੇ ਆਪ ਨੂੰ ਉਹਨੇ ਗੋਲੀ ਮਾਰ ਲਈ ਸੀ ਜੁਲਾਈ 2022 ਦੇ ਵਿੱਚ, ਜਿਹੜਾ ਕਿ ਇਹਨਾਂ ਦਾ ਬੇਟਾ ਸੀ। ਹੁਣ ਉਹਦੇ ਦੁੱਖ ਦੇ ਵਿੱਚ ਹਜੇ ਲੰਘ ਹੀ ਰਹੇ ਸੀਗੇ ਉਹ ਕਿ ਇਹਨਾਂ ਦਾ ਦੂਜਾ ਬੇਟਾ ਜਿਹੜਾ, ਉਹਨੂੰ ਵੀ ਕੁਝ ਮੈਸੇਜ ਆਏ ਇਸ ਕਿਸਮ ਦੇ, ਜਿਹਦੇ ਵਿੱਚ ਪੈਸੇ ਦੀ ਡਿਮਾਂਡ ਕੀਤੀ ਜਾ ਰਹੀ ਸੀ ਤੇ ਜਿਹੜੀਆਂ ਨਿਊਡ ਫੋਟੋ ਐਕਸਚੇਂਜ ਕੀਤੀਆਂ ਜਾ ਰਹੀਆਂ ਸੀ ਇਹਨਾਂ ਦੇ ਬੇਟੇ ਦੀਆਂ। ਤੇ ਇੰਸਟਾਗ੍ਰਾਮ ਫਾਲੋਅਰ ਲਿਸਟ ਦੇ ਵਿੱਚੋਂ ਕੋਈ ਇੱਕ ਵਿਅਕਤੀ ਸੀ ਜਿਹੜਾ ਇਸ ਤਰੀਕੇ ਦੇ ਨਾਲ ਕਰ ਰਿਹਾ ਸੀ। ਤੇ ਇਹਨਾਂ ਨੂੰ ਫਿਰ ਉਹਦੇ ਤੋਂ ਬਾਅਦ ਕਿਉਂਕਿ ਪਤਾ ਨਹੀਂ ਸੀ ਲੱਗ ਰਿਹਾ ਵੀ ਉਹਨੇ ਬੱਚੇ ਨੇ ਸੁਸਾਈਡ ਕੀਤੀ ਕਿਉਂ, ਜਿਹਦੇ ਤੋਂ ਬਾਅਦ ਫਿਰ ਇਹਨਾਂ ਨੇ FBI ਨੇ ਵਾਰਨ ਵੀ ਕੀਤਾ ਸੀ ਵੀ ਜਿਹੜੇ ਖਾਸ ਤੌਰ ਦੇ ਉੱਤੇ ਜਿਹੜੇ ਅੰਡਰ ਏਜ ਬॉयਜ਼ ਨੇ, ਕੁੜੀਆਂ ਨਹੀਂ, ਅੰਡਰ ਏਜ ਜਿਹੜੇ 17 18 ਸਾਲ ਤੋਂ ਥੱਲੇ ਮੁੰਡੇ ਨੇ, ਉਹਨਾਂ ਨੂੰ ਖਾਸ ਤੌਰ ਦੇ ਉੱਤੇ, ਯੰਗ ਉਹਦੇ ਤੋਂ ਵੀ ਘੱਟ ਉਮਰ ਦੇ ਮੁੰਡਿਆਂ ਨੂੰ ਖਾਸ ਤੌਰ ਦੇ ਉੱਤੇ ਟਾਰਗੇਟ ਕੀਤਾ ਜਾ ਰਿਹਾ ਇਹਨਾਂ ਸੋਸ਼ਲ ਸਾਈਟਸ ਦੇ ਉੱਤੇ, ਤੇ ਇਹ ਵਾਰਨਿੰਗ FBI ਨੇ ਦਿੱਤੀ ਸੀ। ਹੁਣ ਇਹ ਜਿਹੜੇ ਰਿਪਰੈਜ਼ੈਂਟੇਟਿਵ ਗਫੀ ਨੇ, ਜਿਨ੍ਹਾਂ ਦਾ ਬੇਟਾ ਮਾਰਿਆ ਗਿਆ ਸੀ, ਜਿਹਨੇ ਆਤਮ ਹੱਤਿਆ ਕਰ ਲਈ ਸੀ, ਉਹਨਾਂ ਨੇ ਇੰਸਟਾਗ੍ਰਾਮ ਨੂੰ ਸੂ ਕਰ ਰਹੇ ਆ, ਇੰਸਟਾਗ੍ਰਾਮ ਦੀ ਜਿਹੜੀ ਪੇਰੈਂਟ ਕੰਪਨੀ ਆ ਮੈਟਾ, ਉਹਨੂੰ ਸੂ ਕਰ ਰਹੇ ਆ ਕਿ ਇਸ ਮੇਰੇ ਬੇਟੇ ਦੀ ਜਿਹੜੀ ਮੌਤ ਆ ਉਹ ਤੁਹਾਡੀ ਜਿਹੜੀ ਕਹਿ ਲਓ ਅਣਗਹਿਲੀ ਦੇ ਕਰਕੇ ਹੋਈ ਆ। ਤੇ ਇਹ ਕਹਿ ਰਹੇ ਆ ਕਿ ਤੁਸੀਂ ਓਨਾ ਕੁਛ ਨਹੀਂ ਕੀਤਾ ਜਿੰਨਾ ਤੁਹਾਨੂੰ ਕਰਨਾ ਚਾਹੀਦਾ ਸੀ, ਜਿਹਦੇ ਨਾਲ ਕਿ ਬੱਚੇ ਨੂੰ ਬਚਾਇਆ ਜਾ ਸਕਦਾ ਸੀ। ਇਹ ਲਾਸੂਟ ਫਾਈਲ ਕੀਤਾ ਸਾਊਥ ਕੈਰੋਲੀਨਾ ਸਟੇਟ ਕੋਰਟ ਦੇ ਵਿੱਚ ਪਿਛਲੇ ਹਫਤੇ, ਜਿਹਦੇ ਵਿੱਚ ਜਿਹੜੀ ਮੈਟਾ ਸੋਸ਼ਲ ਮੀਡੀਆ ਪਲੇਟਫਾਰਮ ਆ, ਇਹਨੂੰ ਅਕਿਊਜ਼ ਕੀਤਾ ਗਿਆ ਕਿ ਤੁਹਾਡੀਆਂ ਪ੍ਰੋਬਲਮਸ ਆ ਬੱਚਿਆਂ ਦੇ ਵਿੱਚ, ਜਿਹਦੇ ਕਰਕੇ ਡਿਪਰੈਸ਼ਨ ਹੋ ਰਿਹਾ, ਲੋ ਸੈਲਫ ਐਸਟੀਮ ਹੋ ਰਹੀ ਹੈ, ਐਂਗਜ਼ਾਇਟੀ ਹੋ ਰਹੀ ਹੈ ਤੇ ਈਟਿੰਗ ਡਿਸਆਰਡਰ ਹੋ ਰਹੇ ਆ। ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਮੈਟਾ ਆ, ਇਹ ਇੱਕ ਐਲਗੋਰਿਦਮ ਜਿਹੜਾ ਉਹਨੂੰ ਯੂਜ਼ ਕਰਦੇ ਆ ਤਾਂ ਕਿ ਜਿਹੜੇ ਅਡੋਲਸੈਂਟ ਨੇ ਉਹਨਾਂ ਨੂੰ ਅਗਰੈਸਿਵਲੀ ਟਾਰਗੇਟ ਕੀਤਾ ਜਾ ਸਕੇ ਤੇ ਇੰਨਾ ਕੁਝ ਨਹੀਂ ਕੀਤਾ ਜਾ ਰਿਹਾ ਜਿਹਦੇ ਨਾਲ ਉਹਨਾਂ ਨੂੰ ਬਚਾਇਆ ਜਾ ਸਕਦਾ। ਸੋ ਇਹ ਹੁਣ ਦੇਖੋ ਇਸ ਕੇਸ ਦਾ ਕੀ ਫੈਸਲਾ ਹੁੰਦਾ। ਪਿਛਲੇ ਲੰਬੇ ਸਮੇਂ ਦੇ ਵਿੱਚ ਇਹ ਮੁੱਦਾ ਬਹੁਤ ਵਾਰੀ ਚਰਚਾ ਦੇ ਵਿੱਚ ਆਇਆ ਕਿ ਇਹਦੇ ਲਈ ਜ਼ਿੰਮੇਵਾਰ ਕੌਣ ਆ, ਇਹ ਕੰਪਨੀਆਂ ਜ਼ਿੰਮੇਵਾਰ ਨੇ, ਮਾਪੇ ਜ਼ਿੰਮੇਵਾਰ ਨੇ, ਜਾਂ ਬੱਚਿਆਂ ਦੇ ਇੱਕ ਐਸ ਏਜ ਤੋਂ ਪਹਿਲਾਂ ਸੋਸ਼ਲ ਸਾਈਟਸ ਦੇ ਉੱਤੇ ਲਾਉਣ ਦੇ ਉੱਤੇ ਪਾਬੰਦੀ ਲਾ ਦੇਣੀ ਚਾਹੀਦੀ। ਸੈਕਸਟੋਰਸ਼ਨ ਦੇ ਮਾਮਲੇ ਵੱਧ ਰਹੇ ਨੇ ਕਿ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਜਾਂ ਤਾਂ ਤੁਹਾਡੀਆਂ ਜਿਹੜੀਆਂ ਫੋਟੋ ਆ ਅਸੀਂ ਦਿਖਾ ਦਾਂਗੇ ਕਿਸੇ ਨੂੰ ਜਿਹੜੀਆਂ ਸਾਡੇ ਕੋਲ ਆ, ਜਾਂ ਸਾਨੂੰ ਪੈਸੇ ਦਿੱਤੇ ਜਾਣ। ਤੇ ਉਹ ਕਈ ਵਾਰੀ ਬੱਚੇ ਉਸੇ ਚੱਕਰ ਦੇ ਵਿੱਚ ਇੰਨੇ ਜ਼ਿਆਦਾ ਉਹਦੇ ਵਿੱਚ ਉਲਝ ਜਾਂਦੇ ਆ ਕਿ ਉਹ ਕਿਸੇ ਨਾਲ ਗੱਲ ਵੀ ਨਹੀਂ ਕਰਦੇ ਤੇ ਅੰਦਰੋਂ ਅੰਦਰੀ ਜਿਹੜੇ ਆ ਉਹ ਇਹਦਾ ਸ਼ਿਕਾਰ ਹੋ ਜਾਂਦੇ ਆ ਤੇ ਕਈ ਵਾਰੀ ਫਿਰ ਇਸ ਨੌਜਵਾਨ ਵਰਗੀਆਂ ਘਟਨਾਵਾਂ ਵਾਪਰ ਜਾਂਦੀਆਂ ਕਿ ਉਹ ਜਿਹੜੇ ਸਕੈਮਰ ਨੇ ਇਸ ਗੱਲ ਤੱਕ ਮਜਬੂਰ ਕਰ ਦਿੰਦੇ ਕਿ ਬੱਚੇ ਆਤਮ ਹੱਤਿਆ ਕਰ ਲੈਂਦੇ ਆ। ਸੈਕਸਟੋਰਸ਼ਨ ਦੇ ਨਾਲ ਕਿੰਨੇ ਬੱਚੇ ਅਮਰੀਕਾ ਦੇ ਵਿੱਚ ਜਿਹੜੇ ਆਤਮ ਹੱਤਿਆ ਕਰ ਰਹੇ ਆ, ਉਹਨਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਆ। ਤੇ ਇਹਨੂੰ ਰੋਕਣ ਦੇ ਲਈ ਦੇਖੋ ਇਹ ਜਿਹੜਾ ਗਫੀਜ਼ ਦਾ ਲਾ ਸੂਟ ਆ, ਜਿਹਦੇ ਵਿੱਚ ਮੈਟਾ ਨੂੰ ਸਿੱਧਾ ਸਿੱਧਾ ਇਹਨਾਂ ਨੇ ਕਿਹਾ ਆ ਕਿ ਤੁਸੀਂ ਜਿਹੜੇ ਉਹ ਇਸ ਕਿਸਮ ਦੀਆਂ ਜਿਹੜੀ ਜ਼ਿੰਮੇਵਾਰੀ ਤੁਹਾਡੀ ਹੋਣੀ ਚਾਹੀਦੀ ਹੈ ਕਿ ਤੁਸੀਂ ਇਸ ਚੀਜ਼ ਨੂੰ ਕਿੱਦਾਂ ਰੋਕਦੇ ਆ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।